ਰਾਵੀ ਦਰਿਆ ਦੇ ਕੰਢੇ 500 ਮੀਟਰ ਤੱਕ ਹਾਈ ਅਲਰਟ ਕਰ ਦਿੱਤਾ ਗਿਆ ਤਾਂ ਕਈ ਪਿੰਡਾਂ ਨੂੰ ਹੁਣ ਚੋਕੰਨੇ ਰਹਿਣ ਦੀ ਹਦਾਇਤ ਕਰ ਦਿੱਤੀ ਗਈ ਹੈ ਤਾ ਪਹਾੜਾਂ ਦੇ ਵਿੱਚ ਲਗਾਤਾਰ ਬਰਸਾਤ ਦੇ ਨਾਲ ਦਰਿਆਵਾਂ ਦੇ ਵਿੱਚ ਪਾਣੀ ਉਫਾਨ ਤੇ ਹੈ ਤੇ ਪੰਜਾਬ ਦੇ ਵਿੱਚ ਉਹਨ ਖਤਰੇ ਦੀ ਘੰਟੀ ਵੱਜੀ ਹੈ ਜਿੱਥੇ ਪਾਣੀ ਛੱਡੇ ਜਾਣ ਤੋਂ ਬਾਅਦ ਹੁਣ ਬਿਆਸ ਤੇ ਸਤਲੁਜ ਦੇ ਵਿੱਚ ਪਾਣੀ ਲਗਾਤਾਰ ਵਧ ਰਿਹਾ ਤੇ ਉਧਰ ਜੇਕਰ ਰਾਵੀ ਦੀ ਗੱਲ ਕਰਦੇ ਆਂ ਤਾਂ ਰਾਵੀ ਦੇ ਨੇੜੇਲੇ 500 ਮੀਟਰ ਤੱਕ ਹਾਈ ਅਲਰਟ ਕਰ ਦਿੱਤਾ ਗਿਆ ਹੈ ਅਧਿਕਾਰੀਆਂ ਦਾ ਕਹਿਣਾ ਹੈ ਕਿ ਦਰਿਆ ਦੇ ਕੰਢੇ ਰਹਿਣ ਵਾਲੇ ਲੋਕਾਂ ਨੂੰ ਕਿਸੇ ਤਰੀਕੇ ਨਾਲ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਪ੍ਰਸ਼ਾਸਨ ਨੇ ਮੁਕੰਮਲ ਪ੍ਰਬੰਧ ਕਰ ਲਏ ਨੇ ਹੈਲਪਲਾਈਨ ਨੰਬਰ ਜਾਰੀ ਹੋ ਚੁੱਕਿਆ ਹੈ ਰਾਵੀ ਦੇ ਕਿਨਾਰੇ ਸਥਿਤ ਕੁਝ ਪਿੰਡ ਜਿਨ੍ਹਾਂ ਦੇ ਵਿੱਚ ਡੇਰਾ ਬਾਬਾ ਨਾਨਕ ਤੇ ਦਿਨਾਨਗਰ ਦੇ ਕੁਝ ਪਿੰਡ ਆਉਂਦੇ ਨੇ ਤਾਂ ਉੱਥੇ ਪਾਣੀ ਆਉਂਦੇ ਆਸਾਰ ਨਹੀਂ ਇਸ ਦੇ ਲਈ ਲੋਕਾਂ ਨੂੰ ਅਲਰਟ ਰਹਿਣ ਦੀ ਹਦਾਇਤ ਕੀਤੀ ਗਈ ਹੈ ਪਰ ਇਹ ਵੀ ਕਿਹਾ ਗਿਆ ਕਿ ਪ੍ਰਸ਼ਾਸਨ ਹਰ ਤਰੀਕੇ ਦੀ ਇਸ ਸਮੱਸਿਆ ਦਾ ਨਜਿੱਠਣ ਦੇ ਲਈ ਤਿਆਰ ਹੈ ਇਹ ਗੱਡੀ ਮੁਕੰਮਲ ਹੈ ਇਸ ਸਬੰਧੀ ਬਾਣਯੋਗ ਡੀਸੀ ਸਰਵਲ ਵੀ ਸਵੇਰੇ ਸਾਰੇ ਜਿੰਨੇ ਵੀ ਮੈਕ ਨਾ ਮੀਟਿੰਗ ਕੀਤੀ ਗਈ ਈਵਨ ਕਿ ਗਰਾਉਂਡ ਤੇ ਵੀ ਸਾਡੇ ਜਿਹੜੇ ਅਫਸਰ ਪਹੁੰਚ ਚੁੱਕੇ ਨੇ ਹਾਂ ਜਰੂਰ ਹੈ ਜਿਸਾ ਤੁਸੀਂ ਦੇਖ ਰਹਾ ਦੇਖਣ ਜਾ ਰਹੇ ਹੈ ਆਪਣੇ ਜਿਹੜੇ ਪਹਾੜੀ ਏਰੀਆ ਉਹਨਾਂ ਵਿੱਚ ਕਲਾਊਡ ਬਸਟ ਹੋ ਰਿਹਾ ਉਹਨਾਂ ਵਿੱਚ ਕਾਫੀ ਜ਼ਿਆਦਾ ਰੇਨਫਾਲ ਹੋਣ ਕਾਰਨ ਜਿਹੜਾ ਹੈ ਪਾਣੀ ਦਾ ਫਲੂ ਹੈ ਉਹ ਆਨਦੀ ਕਾਫੀ ਜ਼ਿਆਦਾ ਸੰਭਾਵਨਾ ਹੈ ਇਸ ਸਬੰਧੀ ਜਿਹੜੇ ਸਾਡੇ ਦਰਿਆ ਦੇ ਨਜ਼ਦੀਕ ਪਿੰਡ ਨੇ ਉਹਨਾਂ ਨੂੰ ਅੱਛੀ ਅਲਰਟ ਵੀ ਕਰ ਦਿੱਤਾ ਹੈ ਪਲੱਸ ਉੱਥੇ ਜਿਹੜੀਆਂ ਰਿਲੀਫ ਜਿਹੜੇ ਕੈਂਪਸ ਵਗੈਰਾ ਉਹ ਵੀ ਐਕਟੀਵੇਟ ਕਰ ਦਿੱਤੇ ਹੈ ਟੀਮਸ ਜਿਹੜੀਆਂ ਮੈਡੀਕਲ ਟੀਮਸ ਨੂੰ ਹਨ ਹਦਾਇਤ ਹੋਈ ਸੀ ਕਿ ਉਹ ਵੀ ਇੱਥੇ ਪੰਜਾਬ ਦਿੱਤੀਆਂ ਗਈਆਂ ਤਾਂ ਕਿ ਕਿਸੇ ਤਰ੍ਹਾਂ ਦਾ ਵੀ ਜਾਨਲੀ ਮਾਲੀ ਨੁਕਸਾਨ ਨਾ ਹੋ ਸਕੇ ਤੁਹਾਨੂੰ ਇਹੀ ਅਪੀਲ ਹੈ ਕਿ ਜਿਹੜੇ 500 ਮੀਟਰ ਦੇ ਅਧੀਨ ਜਿਹੜੇ ਦਰਿਆ ਦੇ ਨਾਲ ਨਾਲ ਪਿੰਡ ਨੇ ਤੁਹਾਡੇ ਪਸ਼ੂ ਹੋਗੇ ਤੁਹਾਡੇ ਹੋਰ ਜਾਨਵਰ ਹੋਗੇ ਜਾਂ ਤੁਹਾਡਾ ਹੋਰ ਜਿਹੜਾ ਤੁਹਾਨੂੰ ਜ਼ਰੂਰੀ ਸਮਾਨਾ ਤੁਸੀਂ ਲੈ ਕੇ ਪਿੱਛੇ ਸ਼ਿਫਟ ਕਰੋ ਤਾਂ ਜੋ ਕਿਸੇ ਦਾ ਜਾਨਲੀ ਮਾਲੀ ਨੁਕਸਾਨ ਨਾ ਹੋਵੇ ਤਨੰਦ ਕਿਸੇ ਤਨੰਦਵੀ ਮੁਕੰਮਲ ਜਿਹੜਾ ਪ੍ਰਬੰਧਨ ਅਸੀਂ ਕੀਤਾ ਹੋਇਆ ਸਾਡੇ ਕੋ ਨੂੰ ਰੀਲੀਫ ਕੈਂਪਸ ਸਾਡੇ ਕੋ ਜਿਹੜੀਆਂ ਗੱਡੀਆਂ ਸਾਡੀ ਟੀਮਸ ਜਿਹੜੀਆਂ ਪਿੱਛੇ ਐਕਟੀਵੇਟਡ ਹੈ ਰੀਲੀਫ ਕੈਂਪ ਕਿਤੇ ਕਿਤੇ ਪਾਈ ਗਈ ਇਹ ਰੀਲੀਫ ਕੈਂਪੇਨ ਦਾ ਜਿਹੜੇ ਸਾਡੇ ਐਸਟੀਐਮ ਚ ਨੇ ਪ੍ਰੋਪਰ ਜਿਹੜੀ ਹੈ ਇਵੈਕੂਏਸ਼ਨ ਪਲਾਨ ਬਣਾਇਆ ਹੋਇਆ ਤੁਸੀਂ ਸਾਡੇ ਐਸਟੀਐਮ ਨਾਲ ਸਹਿਯੋਗ ਕਰਕੇ ਉਹ ਤੁਸੀਂ ਲੈ ਸਕਦੇ ਹੋ इवन ਕਿਸੇ ਸਕੂਲਾਂ ਚ ਜਿਹੜੇ ਸਾਡੇ ਪੰਚਾਇਤ ਘਾਰਾਂ ਉੱਥੇ ਮੈਰਿਜ ਪੈਲੇਸਿਸ ਆ ਉਹ ਉਹ ਸਾਰੇ ਅਸੀਂ ਐਦਰ ਰੀਲੀਫ ਕੈਂਪ ਨੂੰ ਡਿਪਲੂਟ ਕੀਤੇ ਹੋਏ ਉਹਨਾਂ ਤੋਂ ਅਫੀਸਰ ਚ ਲਗਾਏ ਹੋਏ ਨੇ ਕਿਸੇ ਤਰ੍ਹਾਂ ਦੇ ਵੀ ਸਾਡੇ ਸਿਵਲੀਆਂ ਨੂੰ ਮੁਸ਼ਕਲ ਨਹੀਂ ਆ ਦਿੱਤੀ ਜਾਵੇਗੀ 1.5 ਲੱਖ ਕਿਊਸਿਕ ਪਾਣੀ ਚੱਲੇ ਗਿਆ ਰਾਵੀ ਤੇ ਕਿਹੜੀ ਤਰ੍ਹਾਂ ਦੀ ਸਟਾਫ ਕੀ ਪੋਜੀਸ਼ਨ ਆ ਇਹਦੇ ਵਿੱਚ ਜਿਹੜੀ ਰਾਵੀ ਦੀ 1.5 ਲੱਖ ਕਿਊਸਿਕ ਪਾਣੀ ਜਿਹੜਾ ਆ ਰਿਹਾ ਹੈ ਉਤਵਿਦ ਫਿਲ ਹਲਦੀ ਕੜੀ ਜਿਹੜਾ ਕਹਿ ਰਿਹਾ ਹੈ ਕਿ ਬਿਦਿਨ 2-3 ਘੰਟੇ ਵਿੱਚ ਗੁਰਦਾਸਪੁਰ ਦੀ ਜੜੀ ਆਪਣੇ ਪਹੁੰਚੇਗਾ ਪਠਾਨਕੋਟ ਤੋਂ ਕਰਾਸ ਕਰਦੇ ਹੋਏ ਇਸ ਸਬੰਧੀ ਐਕਸ਼ਨ ਨੂੰ ਹਦਾਇਤ ਕਰ ਦਿੱਤੀ ਕਿ ਹਰ ਘੰਟੇ ਬਾਅਦ ਸਾਨੂੰ ਅਲਰਟ ਕੀਤਾ ਜਾਵੇ ਉਹ ਤੁਹਾਡੇ ਮੀਡੀਅਮ ਰਾਹੀਂ ਅਸੀਂ ਜਿਹੜੇ ਲੋਕ ਹੈ ਉਹਨਾਂ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ ਤਾਂ ਜੋ ਉਹ ਜਿਹੜੇ ਆਪਣੇ ਨੂੰ ਐਕਟੀਵੇਟ ਰੱਖਣ ਬੜਾ ਬੱਦਸਤੀ ਇਸ ਤੋਂ ਪਣੀ ਦਾ ਉਹ ਤੋਂ ਦਿਆ ਤੋਂ ਲੁਕ ਕੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਤੁਹਾਡੀ ਫੋਨ ਤੇ ਵੀ ਉਹ ਲੋਕ ਪੌਂਡੇ ਵਿੱਚ ਵਾਪਸ ਆ ਗਏ ਕਿਉਂਕਿ ਗਰਾਉਂਡ ਲੈਵਲ ਤੋਂ ਸੇ ਕੇ ਲੀਡ ਕੈਂਪੀਅਨ ਦਿੱਖ ਨੂੰ ਨਜ਼ਰ ਆ ਰਹੀ ਹੈ ਦੇਖੋ ਜੀ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਮਕੋੜਾ ਪਤਨ ਵਿਖੇ ਹਾਂ ਜਰੂਰ ਥੋੜਾ ਥੋੜਾ ਪਾਣੀ ਓਵਰਫਲੋ ਹੋਇਆ ਲੋਕਾਂ ਦੀਆਂ ਜ਼ਮੀਨਾਂ ਚ ਘਰਾਂ ਚ ਆ ਰਿਹਾ ਤੇ ਅੱਗੇ ਵੀ ਥੋੜਾ ਹੋਰ ਵਧਣ ਦੀ ਸੰਭਾਵਨਾ ਹੈਗੀ ਹੈ ਇਸ ਸੰਬੰਧੀ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਕੋਈ ਫੋਟੋ ਵਾਲਾ ਇਹ ਬਿਲਕੁਲ ਨਹੀਂ ਹੈ ਸਾਡੇ ਆਫੀਸਰ ਨੂੰ ਸਟ੍ਰਿਕਟਲੀ ਮੈਸੇਜ ਲੱਗ ਚੁੱਕੇ ਆ ਈਵਨ ਫਰਮ ਸਟੇਟ ਈਵਨ ਫਰਮ ਦ ਰਿਸਪੈਕਟਡ ਡੀਸੀ ਸਰ ਕਿ ਹਰ ਆਫੀਸਰ ਫਰਮ ਬੀਡੀਪੀਓ ਸਾਈਡ ਫਰਮ ਪੰਚਾਇਤੀ ਮਹਿਕਮਾ ਹੋ ਜਾਏ ਆਈਦਰ ਸਿਵਲ ਸਰਦਨ ਆਫੀਸ ਹੋ ਜਾਏ ਜਾਂ ਸਾਡੇ ਤਹਿਸੀਲ ਦਾ ਰੈਵਨਿਊ ਟੀਮ ਹੋ ਜਾਏ ਸਾਰੇ ਮੁਕੰਮਲ ਉੱਥੇ ਰਹਿਣਗੇ ਲੋਕਾਂ ਨਾਲ ਗੱਲਬਾਤ ਕਰ ਤੇ ਨਨਕੇ ਜੂਨ ਨੂੰ ਚੇਦੀ ਡਿਮਾਂਡ ਪੂਰੀ ਕੀਤੀ ਜਾਵੇ। ਜਿਹੜਾ ਕੰਟਰੋਲ ਵੀ ਜਾਈ ਕੀਤੇ ਇਸ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਆਪਣਾ ਕੰਟਰੋਲ ਰੂਮ ਜਿਹੜਾ ਜੋ ਵੀ ਘੰਟੇ ਚੱਲਦਾ ਰਹੇਗਾ ਪੂਰੇ ਸੱਤ ਆਪਣੇ ਅਗਲੀ ਦਿਨ ਤੱਕ ਲੋਡਾਂ ਦੇ ਤੱਕ ਚੱਲਦਾ ਰਹੇਗਾ ਉਹ ਨੰਬਰ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹਾਂਗਾ ਤਾਂ ਜੇ ਕਿਸੇ ਵੀ ਸਾਡੇ ਸਿਵਲ ਨੂੰ ਕੋਈ ਚੀਜ਼ ਦੀ ਲੋੜ ਪੰਦੀ ਇੱਥੇ ਫੋਨ ਕਰਕੇ ਆਪਣੀ ਫੈਸਿਲਿਟੀ ਜਿਹੜੀ ਪ੍ਰੋਵਾਈਡ ਕਰਵਾ ਸਕਦਾ ਹੈ ਉਹ ਨੰਬਰ ਹੈ ਜੀ 018474 266376 ਪਲੀਜ਼ ਜਿਲ੍ਹਾ ਕੋਲ ਜੇ ਜਵਾਖਾ ਖਬਰ ਆਇਆ ਇਹ ਐਡੇ ਵਿੱਚ ਤੁਸੀਂ ਇਹ ਜਿਹੜਾ ਨੰਬਰ ਆ ਸਾਰਿਆਂ ਨੇ ਸ਼ੇਅਰ ਕਰਦੇ ਨੇ ਕਿnde ਜਿਹੜੇ ਅਲਰਟ ਤੇ ਨੇ ਡੇਰੇ ਬਾਬਾ ਨਾਨਕ ਦੇ ਧਰਮਗੋੜ ਪੱਤਰਾ ਗੂੜਿਚ ਗੂੜਿਚਾਕ ਕਨਈਆਂ ਕੇ ਬੇਟ ਜਿਹੜੇ ravi river ਦੇ ਨਾਲ ਨਾਲ ਹੈ ਉਸ ਤੋਂ ਬਾਅਦ ਬਿਆਨਗਰ ਦੀ ਗੱਲ ਕਰੀਏ ਕਾਨਾ ਚਨੋਟਾ ਚੱਕਰੀ ਸਲਾਤ ਅੱਧੀ ਜੈਨਪੁਰ ਤੇ ਠਾਕਰਪੁਰ ਮਕੋੜਾ ਪਤਨ ਦੇ ਪਾਰ ਜਿਹੜੇ ਪਿੰਡ ਆ ਉਹਨਾਂ ਦੀ ਗੱਲ ਕਰਦੇ ਮਕੋੜਾ ਪਤਨ ਦੇ ਪਾਰ ਦੀ ਗੱਲ ਹੈ ਕਿ ਉਸੇ ਸਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਉਹ ਅਸੀਂ ਡਿਪਲੋਮੈਟ ਕਰ ਦਿੱਤੀਆਂ ਉਸ ਵਿੱਚ ਸਾਡੀ ਸਿਵਿਲਿਅਨ ਟੀਮ ਪਲੱਸ ਸਾਡੇ ਜਿਹੜੇ ਆਰਮੀ ਪਰਸਨਲ ਸਾਡੇ ਆਪਣੇ ਮੈਡੀਕਲ ਟੀਮ ਉਹ ਸਾਰੀ ਜਿਹੜੀ ਉੱਥੇ ਜਾ ਰਹੀ ਹੈ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਸਹੂਲਤ ਚਾਹੀਦੀ ਹੈ ਉਹ ਪ੍ਰੋਵਾਈਡ ਕੀਤੀ ਜਾਵੇ